ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਡੇਰਾ ਬਾਬਾ ਨਾਨਕ ਪੱਖੋਕੇ ਟਾਹਲੀ ਸਾਹਿਬ ਤੋਂ। ਤੁਹਾਨੂੰ ਦੱਸ ਦਈਏ ਕਿ ਸਾਡੇ ਸਾਰੇ ਪੱਤਰਕਾਰ ਹੁਣ ਗਰਾਊਂਡ ਜ਼ੀਰੋ ਤੇ ਜਾ ਕੇ ਰਿਐਲਿਟੀ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਤੇ ਜਦੋਂ ਸਾਡੇ ਪੱਤਰਕਾਰਾਂ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਕੁਝ ਗੱਲਾਂ ਇਹ ਨਿਕਲ ਕੇ ਸਾਹਮਣੇ ਆਈਆਂ, ਜਿਵੇਂ ਕਿ ਇੱਥੇ ਗੱਲਬਾਤ ਕੀਤੀ ਤਾਂ ਬੀਬੀਆਂ ਨੇ ਦੱਸਿਆ ਕਿ ਪਾਣੀ ਨੇ ਭੱਜਣ ਦਾ ਮੌਕਾ ਵੀ ਨਹੀਂ ਦਿੱਤਾ। ਵੇਖਦੇ ਹੀ ਵੇਖਦੇ 10 ਫੁੱਟ ਪਾਣੀ ਜਿਹੜਾ ਆ ਉਹ ਪਿੰਡ ਦੇ ਵਿੱਚ ਚੜ ਗਿਆ। ਪੱਖੋਕੇ ਟਾਹਲੀ ਸਾਹਿਬ ਦੀ ਕਲੋਨੀ ਜਿਹੜੀ ਏ ਉਹ ਡੁੱਬ ਗਈ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਪਾਣੀ ਜਿਹੜਾ ਆ ਉਹ ਸਿੱਧਾ ਇੱਥੇ ਆਇਆ, ਫੇਰ ਅੱਗੇ ਗਿਆ। ਦੂਜੇ ਪਾਸੇ ਜਦੋਂ ਗੱਲਬਾਤ ਕੀਤੀ ਗਈ ਤੇ ਬੀਬੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਮਾਰਿਆ ਕੋਰੀਡੋਰ ਰੋਡ ਨੇ, ਜੇਕਰ ਕੋਰੀਡੋਰ ਰੋਡ ਨਾ ਹੁੰਦਾ ਤੇ ਪਾਣੀ ਅੱਗੇ ਨਿਕਲ ਜਾਣਾ ਸੀ, ਪਾਣੀ ਬਰਾਬਰ ਮਾਤਰਾ 'ਚ ਡਾਊਨ ਇਲਾਕੇ ਨੂੰ ਚਲੇ ਜਾਣਾ ਸੀ ਤੇ ਸਾਡਾ ਬਚਾਅ ਹੋ ਜਾਣਾ ਸੀ। ਅਸੀਂ ਮਰੇ ਹਾਂ ਤਾਂ ਮਰੇ ਹਾਂ ਸਿਰਫ ਕੋਰੀਡੋਰ ਕਰਕੇ। ਪਹਿਲਾਂ ਵੀ ਇੱਕ ਖਬਰ ਆ ਚੁੱਕੀ ਹੈ ਕਿ ਕੋਰੀਡੋਰ ਦੇ ਥੱਲਿਓਂ ਦੀ ਪੁਲੀਆਂ ਦਾ ਨਿਕਾਸ ਨਹੀਂ ਕੀਤਾ ਗਿਆ ਜੋ ਕਿ ਪਾਣੀ ਨੂੰ ਅੱਗੇ ਭੇਜ ਸਕੇ ਤੇ ਇਸੇ ਵਜ੍ਹਾ ਕਰਕੇ ਜਿਹੜਾ ਆ ਪਾਣੀ ਰੁਕ ਗਿਆ, ਜਿਹਦੇ ਨਾਲ ਇਸ ਏਰੀਏ ਦੇ ਵਿੱਚ ਕਾਫੀ ਲੋਕ ਪਾਣੀ ਨਾਲ ਪ੍ਰਭਾਵਿਤ ਹੋਏ ਨੇ ਤੇ ਅਜੇ ਵੀ ਬਿਮਾਰੀਆਂ ਫੈਲਣ ਦੇ ਪੂਰੇ ਹਾਲਾਤ ਨਜ਼ਰ ਆ ਰਹੇ ਨੇ। ਜਦੋਂ ਸਾਡੇ ਪੱਤਰਕਾਰਾਂ ਨੇ ਗਰਾਊਂਡ ਤੇ ਜਾ ਕੇ ਗੱਲਾਂ ਲੋਕਾਂ ਦੀਆਂ ਸੁਣੀਆਂ ਤੇ ਰੌਂਗਟੇ ਖੜੇ ਕਰ ਦੇਣ ਵਾਲੀਆਂ ਗੱਲਾਂ ਸਾਹਮਣੇ ਆਈਆਂ। ਇੰਨੇ ਜ਼ਿਆਦਾ ਬੁਰੇ ਹਾਲਾਤ ਨੇ ਲੋਕਾਂ ਦੇ ਕਿ ਕੁਝ ਨਾ ਪੁੱਛੋ। ਕਈ ਥਾਵਾਂ ਤੋਂ ਤਾਂ ਇਹ ਵੀ ਰਿਪੋਰਟਾਂ ਆਈਆਂ ਕਿ ਬੱਚਿਆਂ ਨੂੰ ਬੜੀ ਮੁਸ਼ਕਲ ਦੇ ਨਾਲ ਸਾਂਭ ਕੇ ਦੂਜੇ ਪਾਸੇ ਲੈ ਕੇ ਜਾਇਆ ਗਿਆ ਤੇ ਹੁਣ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਕ ਦੂਜੇ ਦੇ ਘਰਾਂ ਦੇ ਵਿੱਚ ਰਹਿ ਰਹੇ ਨੇ, ਜਿੱਥੇ ਕਿ ਉੱਚੇ ਥਾਂ ਸੀ। ਕਈ ਲੋਕ ਅਜੇ ਵੀ ਤੰਬੂਆਂ ਦੇ ਵਿੱਚ ਰਹਿ ਰਹੇ ਨੇ ਤੇ ਲਗਾਤਾਰ ਇਹ ਵੀ ਖਸਤਾ ਬਣਿਆ ਹੋਇਆ ਹੈ ਕਿ ਕਿਤੇ ਨਾ ਕਿਤੇ ਜਿਹੜਾ ਆ ਉਹ ਅੱਗੇ ਬਿਮਾਰੀਆਂ ਨੂੰ ਵੀ ਜਿਹੜਾ ਆ ਉਹ ਸੱਦਾ ਮਿਲ ਰਿਹਾ ਆ। ਭਿਆਨਕ ਬਿਮਾਰੀਆਂ ਪੈਦਾ ਹੋਣ ਦੇ ਵੱਡੇ ਚਾਂਸ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਅਜੇ ਵੀ ਖੇਤਾਂ ਦੇ ਵਿੱਚ ਜਿਹੜਾ ਆ ਉਹ ਬਹੁਤ ਜ਼ਿਆਦਾ ਖੜਾ ਆ, ਜਿਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬੀਬੀਆਂ ਦੇ ਨਾਲ ਗੱਲਬਾਤ ਕਰਦਿਆਂ ਹੀ ਸਾਡੇ ਪੱਤਰਕਾਰਾਂ ਨੇ ਇਹ ਸਾਰੀ ਗੱਲਬਾਤ ਸਾਡੇ ਤੱਕ ਪਹੁੰਚਾਈ ਤੇ ਅਸੀਂ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਦੇ ਪਏ ਹਾਂ। ਆਓ ਗੱਲਬਾਤ ਸੁਣ ਲੈਂਦੇ ਹਾਂ ਕਿ ਬੀਬੀਆਂ ਨੇ ਇਸ ਦੇ ਉੱਤੇ ਕੀ ਕਿਹਾ।
ਇਹ ਸਰ ਆਪਾਂ ਨਾ ਇੱਧਰ ਸਾਡਾ ਥਾਂ ਸੀਗਾ, ਉਧਰ ਸਾਡੇ ਘਰ ਵਾਲੇ ਲਾ ਕੇ ਗਏ ਸੀਗੇ ਡੰਡਾ। ਕਹਿੰਦੇ ਸੀ ਸਾਰੇ ਜਾਣੇ ਵੀ ਚਲੋ ਪਾਣੀ ਦੇਖ ਲੈਨੇ ਆ ਵੀ ਬਾਹਰੋਂ ਆਉਂਦਾ ਕਿ ਚਾਹੇ ਵੀ ਮਤਲਬ ਕਿ ਮੀਂਹ ਦਾ ਪਾਣੀ ਆ।
ਤੇ ਇੱਧਰ ਆਉਂਦੇ ਸੀ ਤੇ ਪਾਣੀ ਵੇਖ ਕੇ ਜਾਂਦੇ ਸੀ ਤੇ ਇੱਧਰ ਮਤਲਬ ਕਿ ਸਾਨੂੰ ਪਤਾ ਨਹੀਂ ਯਕਦਮ ਲੱਗਾ, ਆਪਾਂ ਸੁੱਤੇ ਪਏ ਸੀਗੇ ਉਹ ਟਾਈਮ ਤੇ। ਤੇ ਮੇਰਾ ਸਾਰਿਆਂ ਨੂੰ ਪਤਾ ਵੀ ਘਰ ਦੇ ਵਿੱਚ ਜੋ ਮਜਬੂਰੀ, ਮੇਰਾ ਮੁੰਡਾ ਬਿਮਾਰ ਸੀ, ਆਪਾਂ ਲੰਮੇ ਪਏ ਸੀਗੇ। ਪਿੰਡ ਵਾਲਾ ਸਾਡਾ ਬਹੁਤ ਮੁਲਾਜ਼ਮ ਆ, ਉਹਨੇ ਆਣ ਕੇ ਰੌਲੀ ਪਾਈ, ਬੱਚੇ ਲੈ ਕੇ ਬਾਹਰ ਹੋ ਜੋ, ਹੁਣ ਕੁਛ ਨਹੀਂ ਹੋ ਸਕਦਾ। ਅਸੀਂ ਲੈ ਕੇ ਤੇ ਚਲ ਗਏ ਆ ਤੇ ਸਾਡੇ ਵੇਂਦਿਆਂ ਵੇਂਦਿਆਂ 10 ਫੁੱਟ ਪਾਣੀ ਹੋ ਗਿਆ।
ਭੈਣ ਜੀ, ਪਿੰਡ ਕਿਹੜਾ ਜੀ ਤੁਹਾਡਾ?
ਤੇ ਪਿੰਡ ਟਾਹਲੀ ਸਾਹਿਬ ਪੱਖੋਕੀ ਤੇ ਕਰਨੌਲੀਆਂ ਵੱਜਦੀਆਂ।
ਟਾਈਮ ਕੀ ਸੀ ਜਦੋਂ ਪਾਣੀ ਆਇਆ ਸੀ ਜੀ?
ਇਹ ਨਹੀਂ, ਇਹ 4 ਕੁ ਦਿਨ ਵੱਜ ਗਏ, 4 ਵਜੇ ਦਾ ਮਤਲਬ ਕਿ ਪਹੁੰਚ ਗਿਆ ਸੀ।
4 ਵਜੇ, 4 ਵਜੇ, 4 ਵਜੇ ਇੱਥੇ ਪਹੁੰਚ ਗਿਆ ਵਾ।
ਭੈਣ ਜੀ, ਜਦੋਂ ਪਾਣੀ ਆਇਆ ਵਾ ਫਿਰ ਕਿੱਦਾਂ ਆਪਣਾ ਬਚਾਅ ਕੀਤਾ?
ਹਾਂਜੀ, ਬਚਾ ਸਰ ਜੀ ਕੋਠਿਆਂ ਤੇ ਚੜ ਗਏ ਆ। ਕੁਛ ਵਿਚਾਰੇ ਜਾਨਾਂ ਬਚਾਉਂਦੇ ਛੋਟੇ ਕਰਕੇ ਕਿ ਚਲੋ ਸਾਰੇ ਮਤਲਬ ਕਿ ਚਰਚ ਵਿੱਚ ਚਲ ਗਏ ਨੇ।
ਕੋਈ ਸਮਾਨ ਨਹੀਂ ਲੱਭਿਆ
ਕੋਈ
ਇੰਨੀ ਹਿੰਮਤ ਨਹੀਂ
ਕਿਸੇ ਦਾ।
ਸਮਾਨ ਨਹੀਂ, ਕਿਸੇ ਨੇ ਸਮਾਨ ਨਹੀਂ ਸਾਂਭਿਆ, ਕਿਸੇ ਨੇ ਕੁਛ ਨਹੀਂ ਸਰ ਜੀ ਸਾਂਭਿਆ।
ਵੀ ਕਿਸੇ ਦੀ ਕੋਈ ਚੀਜ਼ ਹੀ ਫੜ ਲਓ।
ਬਸ ਇਹੀ ਸੀਗਾ ਵੀ ਆਪਾਂ ਆਪਣੀਆਂ ਜਾਨਾਂ ਹੀ ਬਚਾਈਆਂ ਹਰ ਇੱਕ ਨੇ।
ਜਾਨਾਂ ਬਚਾਈਆਂ, ਸਮਾਨ ਨਹੀਂ।
ਕਹਿੰਦੇ ਇੱਥੇ ਪਾਣੀ ਬਹੁਤ ਸੀ।
ਪਾਣੀ ਬਹੁਤ ਜ਼ਿਆਦਾ ਕਿ 10-10 ਫੁੱਟ ਤੁਹਾਨੂੰ ਦੱਸਣ ਡੇ ਆ ਵੀ ਸਾਡੇ ਘਰ ਦੇ ਵਿੱਚੋਂ ਜਿਹੜਾ ਸੀ ਉਹ ਬਾਹਰ ਨੂੰ ਚੀਜ਼ਾਂ ਰੁੜਦੀਆਂ ਸੀਗੀਆਂ।
ਪਾਣੀ ਤੇ ਹੱਦੋਂ ਬਾਹਰ ਹੀ ਹੋ ਗਿਆ ਕਿ ਗੇਟ ਵੀ ਟੱਪ ਗਿਆ।
ਹਾਂਜੀ, ਤੇ ਆਪਾਂ ਅੱਖੀਂ ਵੇਹਨੇ ਹਾਂ ਤੇ ਪਰ ਆਪਣੇ ਦਾ ਹੀਆ ਨਹੀਂ ਪੈਂਦਾ ਕਿ ਅੱਗੇ ਹੋ ਕੇ ਆਪਣੀ ਕੁਛ ਬਚਾ ਲਈਏ, ਚਾਹੇ ਕੁਛ ਆਪਾਂ ਕਰ ਸਕੀਏ।
ਮੇਰਾ ਨਾਮ ਪੂਜਾ ਜੀ।
ਪੂਜਾ ਜੀ, ਕਿਹੜਾ ਪਿੰਡ ਹੈ?
ਇਹ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਕੀ ਹਾਲਾਤ ਸੀ ਇਹ ਪਾਣੀ ਦੇ?
ਇਹ ਹਾਲਾਤ ਤੇ ਭਾਜੀ ਇੰਨੇ ਕੁ ਮਾੜੇ ਸੀ ਕਿ ਜਾਣੇ ਕਿ ਵੇਖਣ ਦੇ ਲਾਇਕ ਹੀ ਨਹੀਂ। ਸਾਡੇ ਜੀ ਸਾਰੇ ਖਿੱਲਰ ਪੁੱਲਰ ਗਏ। ਉਸ ਟਾਈਮ ਤੇ ਕੋਈ ਵੀ ਨਹੀਂ ਕਿ ਜਿਹੜਾ ਮੇਰੇ ਕੋਲ ਮੌਜੂਦ ਹੋਏਗਾ। ਇੱਕ ਮੇਰੀ ਬੇਟੀ ਸ਼ਹਿਰ ਫਸ ਗਈ, ਇੱਕ ਚਰਚ 'ਚ ਫਸ ਗਈ, ਘਰ ਵਾਲਾ ਮੇਰਾ ਡੰਗਰ ਬੰਨਣ ਗਿਆ, ਉੱਥੇ ਫਸ ਗਿਆ, ਉਹਨਾਂ ਕੋਲ 2 ਦਿਨ ਨਹੀਂ ਆਇਆ ਗਿਆ। ਜਾਣੇ ਕਿ ਪਾਣੀ ਹੱਦੋਂ ਬਾਹਰ ਹੀ ਹੋ ਗਿਆ, ਸਾਡੇ ਕੋਲ ਇੱਥੇ ਆਇਆ ਨਹੀਂ ਗਿਆ। ਮੈਂ ਇਕੱਲੀ ਆਪਣੇ ਕੋਠੇ ਤੇ, ਹਿੰਮਤ ਨਹੀਂ ਹਾਰੀ, ਕੋਠੇ ਤੇ ਰਹੀ ਹਾਂ। ਇੰਨੇ ਸਾਡੇ ਹਾਲਾਤ ਮਾੜੇ ਹੋ ਗਏ, ਆਪਾਂ ਥੱਲੇ ਵੀ ਨਹੀਂ ਆ ਸਕਦੇ ਕਿ ਥੱਲੇ ਆਣ ਕੇ ਵੇਖੀਏ, ਕੋਈ ਚੀਜ਼ ਨਹੀਂ ਬਚੀ, ਬਿਸਤਰਿਆਂ ਤੱਕ ਨਹੀਂ ਬਚਿਆ, ਹਰ ਇੱਕ ਪਾਉਣ ਵਾਲਾ ਕੱਪੜਾ ਵੀ ਨਹੀਂ ਸਾਡਾ ਰਿਹਾ। ਇੰਨੇ ਸਾਡੇ ਹਾਲਾਤ ਮਾੜੇ ਆ।
ਬੜਾ ਔਖਾ ਹੋ ਜਾਂਦਾ ਕਿ ਇੱਕ ਚੀਜ਼ ਜੋੜ।
ਬਹੁਤਾ ਔਖਾ, ਮੈਂ ਆਖਿਆ ਖਾਣਾ ਤੱਕ ਨਹੀਂ ਮਿਲਿਆ ਸਾਨੂੰ। ਬਾਬੇ ਵਿਚਾਰੇ ਆਏ ਆ, 2 ਦਿਨ ਤੱਕ ਆਪਾਂ ਭੁੱਖੇ ਰਹੇ ਆ।
2 ਦਿਨ ਤੱਕ ਭੁੱਖ।
ਬਾਬਾ ਜੀ ਆਏ ਆ, ਉਹਨਾਂ ਚਲੋ ਕਿਸ਼ਤੀ ਲਿਆਂਦੀ ਆ, ਸਾਨੂੰ ਮਾੜਾ ਚੰਗਾ ਖਾਣਾ ਉਹਨਾਂ ਖਵਾਇਆ ਵਾ। ਅਸੀਂ ਕਿਉਂ ਆਖੀਏ ਦਾਲ ਫੁਲਕਾ ਲਿਆਏ, ਆਪਾਂ ਖਾਦਾ ਵਾ। ਫਿਰ ਉਹ ਆਂਦੇ ਚਾਹ ਪਾਣੀ ਦਾ ਆਪਾਂ ਇੰਤਜ਼ਾਮ ਤੁਹਾਡਾ ਕਰਾਂਗੇ, ਆਪਾਂ ਪਹੁੰਚਾਵਾਂਗੇ। ਚਲੋ ਉਹ ਸਾਨੂੰ ਪਹੁੰਚਾਇਆ ਖਾਣਾ, ਆਪਾਂ ਵੀ ਖਾਣਾ ਖਾਦਾ। ਅਸੀਂ ਕਿਉਂ ਆਖੀਏ ਕਿ ਆਪਾਂ ਨਹੀਂ ਖਾਦਾ।
ਤੁਸੀਂ ਘਰ ਇਕੱਲੇ ਸੀ, ਫਿਰ ਬੱਚਿਆਂ ਦਾ ਧਿਆਨ ਵੀ ਰਹਿਣਾ, ਘਰ ਵਾਲੇ ਦਾ
ਹਾਂਜੀ ਹਾਂਜੀ, ਇੰਨਾ ਕੁ ਪਰੇਸ਼ਾਨੀ, ਮੈਂ ਤੇ ਰੋ ਰਾ ਕੇ ਮੇਰੀ ਬੇਟੀ ਵੱਡੀ ਵੱਖ ਰੋਵੇ, ਨਿੱਕੀ ਵੱਖ ਰੋਵੇ ਤੇ
ਦੱਸਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਅਸੀਂ ਇਹ ਨਹੀਂ ਆਂਦੇ ਸਾਡੇ ਕੋਲ ਕੁਛ ਆਉਣ ਨਹੀਂ ਡਿਆ, ਹੁਣ ਸਾਨੂੰ ਦੇਣ ਡਿਆ ਖਾਣਾ ਬਣ ਕੇ ਆਉਂਦਾ ਵਾ, ਸਾਡੇ ਤੱਕ ਪਹੁੰਚਾਉਂਦੇ ਆ। ਪਰ ਇਹ ਨਹੀਂ ਆਂਦੇ ਸਾਡੇ ਤੱਕ ਪਹੁੰਚੇ ਨਹੀਂ, ਹੁਣ ਹਰ ਇੱਕ ਚੀਜ਼ ਆਉਂਦੀ।
ਹਰ ਇੱਕ ਚੀਜ਼ ਆਉਂਦੀ ਪਹੁੰਚਣ ਦੀ।
ਕਿਉਂਕਿ ਤੁਸੀਂ ਬੰਨ ਦੇ ਲਾਗੇ ਬਿਲਕੁਲ ਘਰ ਹੈ ਤੁਹਾਡਾ
ਹਾਂਜੀ, ਬਿਲਕੁਲ ਨਾਲ ਹੈ, ਕਿਲੋਮੀਟਰ ਹੋਣਾ ਵਾ, ਕਿਲੋਮੀਟਰ ਹੈ ਇੱਥੋਂ ਤੱਕ।
ਹਾਂ, ਕਿਲੋਮੀਟਰ।
ਪਾਣੀ ਸਭ ਤੋਂ ਪਹਿਲਾਂ ਇੱਥੇ ਹੀ ਆਇਆ।
ਹਾਂਜੀ, ਪਹਿਲਾਂ।
ਸਭ ਤੋਂ ਪਹਿਲਾਂ ਸਾਹਮਣੇ ਵੇਖੋ ਟੁੱਟਾ ਵਾ, ਸਭ ਤੋਂ ਪਹਿਲਾਂ ਇੱਥੇ ਪਹੁੰਚਿਆ, ਫਿਰ ਗਾਂਹ ਪਾਣੀ ਗਿਆ। ਸਾਨੂੰ ਮਾਰਿਆ ਕੋਰੀਡੋਰ ਨੇ।
ਕੋਰੀਡੋਰ ਨੇ ਮਾਰਿਆ।
ਕੋਰੀਡੋਰ ਨਾ ਹੁੰਦਾ ਨਾ ਫਿਰ ਸਾਰੇ ਫਿਰ ਜਾਣਾ, ਕਿਉਂਕਿ ਸਾਨੂੰ ਤਾਂ ਸਾਡੇ ਪਾਣੀ ਜ਼ਿਆਦਾ ਆਇਆ ਵਾ, ਇੰਨਾ ਪਾਣੀ ਸਾਡੇ ਚੜ੍ਹ ਨਹੀਂ ਸਕਦਾ ਜਿੰਨਾ ਸਾਡਾ ਨੁਕਸਾਨ ਹੋਇਆ।
ਇੰਨਾ ਪਾਣੀ ਨਹੀਂ ਚੜਨਾ ਸੀ ਜਿੰਨਾ ਚੜਿਆ ਕੋਰੀਡੋਰ।
ਸਾਡਾ ਜਾ ਕੇ ਘਰ ਵੇਖੋ ਤੇ ਸਹੀ, ਤੁਹਾਨੂੰ ਮੈਂ ਦਿਖਾ ਲਾਂ। ਇੱਕ ਚੀਜ਼ ਹੈ, ਇੱਕ ਵੀ ਨਹੀਂ ਬਚੀ ਵੀ ਜਿਹੜੀ ਇੱਕ ਵੀ ਹੁੰਦੀ ਹੈ।